ਪੰਜਾਬ ਦੇ ਲੋਕੋ, ਬਹੁਤ ਵਾਰੀ ਇਹ ਮੈਂ ਬੇਨਤੀ ਤੁਹਾਨੂੰ ਹੱਥ ਬੰਨ੍ਹ ਕੇ ਤੁਹਾਡੇ ਪੈਰਾਂ ਦੇ ਵਿੱਚ, ਮੈਂ ਤੁਹਾਡੇ ਚਰਨਾਂ ਦੇ ਵਿੱਚ ਮੈਂ ਹੱਥ ਜੋੜ ਕੇ ਯਾਰ ਅਪੀਲ ਕਰਦਾ ਵੀ ਬਾਈ ਨਾ ਵੇਚੋ, ਆਦੀ ਮਾਂ ਨਾ ਵੇਚੋ, ਆ ਧਰਤੀ ਨਾ ਵੇਚੋ, ਇਹ ਦੁੱਖ ਆਉਂਦਾ ਯਾਰ। ਆ ਦੇਖ, ਆ ਸਾਰੀ ਇਹ ਮਾਰ ਲਾ ਨਿਗਾਹ, ਵੀਹ ਬਾਈ ਏਕੜ ਪੈਲੀ ਆਹ ਆ ਆ ਦਿਖਾ ਦੇ ਸਾਰੀ, ਆ ਇੱਧਰ ਵੀ ਦਿਖਾ ਦੇ, ਕੰਧਾਂ ਕੱਢੀਆਂ ਦਿਖਾ ਦੇ, ਆ ਦਿਖਾ ਦੇ ਕੰਧਾਂ ਕੱਢੀਆਂ। ਅਸੀਂ ਬਾਈ ਇਹ ਅਸੀਂ ਖੜੇ ਆ ਮੁੱਲਾਂਪੁਰ ਦੇ ਕੋਲੇ ਪਿੰਡ ਪੰਡੋਰੀ, ਤੇ ਇਹ ਜਿੰਨਾ ਫਰੰਟ ਆ ਨਾ, ਆ ਜਗਰਾਵਾਂ ਤੱਕ, ਮੋਗੇ ਤੱਕ ਸਾਰਾ ਵੇਚ ਚੁੱਕਿਆ। ਇਹ ਕੌਣ ਬੰਦੇ ਆ? ਦਿੱਲੀ ਦੀਆਂ ਆਈਆਂ ਹੋਈਆਂ ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਲੋਕ ਨੇ, ਜਿਨ੍ਹਾਂ ਨੇ ਕਈ ਸਾਲ ਬਾਈ ਪਹਿਲਾਂ ਲਿਆ ਕਿੱਲਾ ਇੱਥੇ।
ਇਹ ਹੋ ਗਏ ਜੀ ਅੱਠ ਨੌ ਸਾਲ।
ਕੀ ਭਾਅ ਲਿਆ ਸੀ ਉਦੋਂ?
ਉਦੋਂ ਤਾਂ ਕਰੋੜ ਕੁ ਨੂੰ ਕਿੱਲਾ ਲਿਆ।
ਕਰੋੜ ਕੁ ਨੂੰ। ਹੁਣ ਕੀ ਰੇਟ ਹੋ ਗਿਆ?
ਹਾਂ, ਹੁਣ ਤਾਂ ਇੱਥੇ ਦਸ ਬਾਰਾਂ ਕਰੋੜ ਆ।
ਦਸ ਬਾਰਾਂ ਕਰੋੜ ਦਾ।
ਹਾਂ ਜੀ।
ਦੇਖ ਲਓ, ਅੱਜ ਤੋਂ ਦਸ ਸਾਲ ਪਹਿਲਾਂ ਇਹਨਾਂ ਨੇ ਵੇਚਿਆ ਕਰੋੜ ਨੂੰ ਕਿੱਲਾ, ਹੁਣ ਦਸ।